ਪਾਦਰੀਆਂ' ਦੁਆਰਾ ਪੰਜਾਬ ਵਿੱਚ ਗੈਰ ਕਾਨੂੰਨੀ ਧਾਰਮਿਕ ਪਰਿਵਰਤਨ ਦੇ ਮਹੱਤਵਪੂਰਨ ਮੁੱਦੇ ਤੇ ਪ੍ਰੈਸ ਕਾਨਫਰੰਸ। ਇਹ ਕਾਨਫਰੰਸ ਪੰਜਾਬ ਵਿੱਚ ਗੈਰ ਕਾਨੂੰਨੀ ਧਰਮ ਪਰਿਵਰਤਨ ਦੇ ਮਹੱਤਵਪੂਰਨ ਅਤੇ ਗੰਭੀਰ ਮੁੱਦੇ ਨੂੰ ਹੱਲ ਕਰਨ ਲਈ ਬੁਲਾਈ ਗਈ ਹੈ, ਜੋ ਖੁਦ ਨੂੰ ਪਾਦਰੀ ਕਹਿ ਕੇ ਮਾਸੂਮ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਜੁਦਾਈ, ਚਮਤਕਾਰ, ਧੋਖੇਧੜੀ ਅਤੇ ਲਾਲਚ ਵਰਗੇ ਸਥਾਨਾਂ ਦੀ ਵਰਤੋਂ ਕਰ ਰਹੇ ਹਨ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਸਹੀ ਦੱਸਿਆ ਸੀ, ਜਿਹੜਾ ਬਹੁਤ ਕ੍ਰਿਟੀਕਲ ਤੇ ਕਰੂਸ਼ੀਅਲ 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 ਮੁੱਦਾ ਹੈ, ਜਿਹੜਾ ਪੰਜਾਬ ਵਿੱਚ ਇਲੀਗਲ ਰਿਲੀਜੀਅਸ ਕਨਵਰਜਨ ਜਿਹੜੀ ਕੀਤੀ ਜਾ ਰਹੀ ਹੈ ਬਹੁਤ ਹੀ ਲਾਰਜ ਸਕੇਲ ਤੇ, ਉਹਨੂੰ ਆਪਾਂ ਐਡਰੈਸ ਕਰਨ ਤੇ ਉਹਦੇ ਸਾਰੇ ਜਿਹੜੇ ਅ, ਅਲੱਗ-ਅਲੱਗ ਦ੍ਰਿਸ਼ਟੀਕੋਣ ਲੋਕਾਂ ਨੂੰ ਸਮਝਾਉਣ ਅਸੀਂ ਅੱਜ ਆਏ ਸੀਗੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਦੱਸਿਆ ਕਿ ਪੰਜਾਬ ਵਿੱਚ ਦੋ ਹਜ਼ਾਰ ਗਿਆਰਾਂ ਸੈਂਸਸ ਜਿਹੜਾ ਸੀਗਾ, ਉਹ ਲਾਸਟ ਡੇਟਾ ਸਾਡੇ ਕੋਲ ਅਵੇਲੇਬਲ ਹੈ ਕਿ ਕੀ ਡੇਟਾ ਹੈਗਾ। ਉਹਦੇ accordingly one point two six percent is the Christian population in Punjab, but independent unofficial estimates ਹੈ ਕਿ ਜਿੰਨੇ ਇਹਨਾਂ ਨੇ ਕਨਵਰਟ ਕਰਾਏ ਹੈ, it is almost fifteen percent now, ਠੀਕ ਹੈ ਨਾ? It is no longer a minority. ਤੇ ਗਿਆਰਾਂ ਸਾਲਾਂ ਦੇ ਵਿੱਚ ਤੁਸੀਂ ਦੇਖੋਗੇ ਇੱਕ ਪੁਆਇੰਟ ਦੋ ਛੇ ਤੋਂ ਪੰਦਰਾਂ ਪਰਸੈਂਟ ਜਿਹੜੀ ਜੰਪ ਹੋਈ ਹੈ, ਅਸੀਂ ਉਹ ਡਿਸਕਸ ਕਰਨ ਆਏ ਹਾਂ ਕਿ ਉਹ ਕਿਵੇਂ ਹੋਈ ਹੈ। ਹੋਰ ਕਿਸੇ ਧਰਮ ਵਿੱਚ ਨਹੀਂ ਹੋਈ, ਕਿਤੇ ਨਹੀਂ ਹੋਈ, ਇੱਕੋ ਹੀ ਚੀਜ਼ 'ਚ ਹੋਈ ਹੈ। ਤੇ ਇਹ ਜਿਹੜੀ ਤ- ਹੈ ਵੀ ਕਿਤੇ ਪ੍ਰੋਟੈਸਟੈਂਟ ਤੇ ਕੈਥੋਲਿਕ ਉਸ 'ਚ ਨਹੀਂ ਹੋਈ। ਇਹ ਜਿਹੜੇ ਪੈਸਟਰਸ ਬਣੇ ਆ, ਜਿਨ੍ਹਾਂ ਦਾ ਨਾ ਕੋਈ ਮਤਲਬ ਬੈਕਗ੍ਰਾਉਂਡ ਹੈ, ਨਾ ਕ੍ਰਿਸਚੀਅਨਿਟੀ ਨਾਲ ਕੋਈ ਲੈਣਾ ਦੇਣਾ ਹੈ, ਇਹਨਾਂ ਨੇ ਆਪਣੀ ਸੋ ਕਾਲਡ ਚਰਚਸ ਬਣਾ ਕੇ ਅਲੱਗ-ਅਲੱਗ ਮਿਰੇਕਲ ਹੀਲਿੰਗ ਦੇ ਪਾਵਰ ਤੇ ਲੋਕਾਂ ਨੂੰ ਵਰਗਲਾ ਕੇ, ਕਈ ਲਾਜ਼ ਬ੍ਰੇਕ ਕਰਕੇ ਇਹਨਾਂ ਨੇ ਇਹ ਜਿਹੜਾ ਡੈਮੋਗ੍ਰਾਫਿਕ ਇਹਨਾਂ ਨੇ ਚੇਂਜ ਕੀਤਾ। ਮੈਂ ਬਹੁਤ ਬਰੀਫਲੀ ਤੁਹਾਨੂੰ ਸਾਰੇ ਜਿਹੜੇ ਲਾਜ਼ ਹੈ ਜਿਹੜੇ ਇਹਨਾਂ ਨੇ ਬ੍ਰੇਕ ਕੀਤੇ, ਤੁਹਾਨੂੰ ਦੱਸ ਦਿੰਦਾ। ਸਾਡਾ ਜਿਹੜਾ ਸੈਕਸ਼ਨ ਪੰਜ ਹੈ, Drugs and Magic Remedies Objectionable Advertisement Act nineteen fifty-four, ਉਹਦੇ ਵਿੱਚ ਬੜਾ ਕਲੀਅਰਲੀ ਲਿਖਿਆ ਗਿਆ ਹੈ ਕਿ ਕੋਈ ਵੀ ਬੰਦਾ ਮੈਡੀਕਲ ਮਿਰੇਕਲਸ ਨਹੀਂ ਕਰ ਸਕਦਾ, because that does not exist. ਕੋਈ ਮੈਡੀਕਲ ਮਿਰੇਕਲ ਨਹੀਂ ਹੁੰਦਾ, ਠੀਕ ਹੈ ਨਾ? That does not exist. ਜਿਹੜਾ ਕੋਈ ਬੰਦਾ ਕਰ ਰਿਹਾ, ਐਡਵਰਟਾਈਜ਼ ਕਰ ਰਿਹਾ, ਲੋਕਾਂ ਨੂੰ ਪੈਸੇ ਲੈ ਰਿਹਾ ਹੈ ਪ੍ਰੇਅਰ ਕਰਾਉਣ ਦੇ, ਉਹਨਾਂ ਨੂੰ ਬਚਾਉਣ ਦੇ, ਮੁਰਦਿਆਂ ਨੂੰ ਜ਼ਿੰਦਾ ਕਰਨ ਦੇ, ਉਹਦੇ ਅਗੇਂਸਟ ਬੜਾ ਸਟ੍ਰਿਕਟ ਐਕਸ਼ਨ ਲਿਆ ਜਾ ਸਕਦਾ ਹੈ, ਠੀਕ ਹੈ ਨਾ? ਅਕੋਰਡਿੰਗ ਟੂ that provision, ਕੋਈ ਵੀ ਬੰਦਾ ਜਿਹੜਾ ਕਿਸੇ ਤਰੀਕੇ ਦਾ ਇਲਾਜ ਕਰ ਰਿਹਾ, he has to be a doctor. ਉਹਨੂੰ ਮਿਨੀਮਮ ਐਮਬੀਬੀਐਸ ਹੋਣਾ ਚਾਹੀਦਾ ਹੈ। ਜੋ ਯੂਨਾਨੀ ਡਾਕਟਰ ਹੈ ਜਾਂ ਆਯੁਰਵੈਦਿਕ ਡਾਕਟਰ ਹੈ, ਉਹਨੂੰ ਆਪਣੀ ਉਸ ਫੀਲਡ ਵਿੱਚ ਉਹਨੂੰ ਆਪਣੀ ਡਿਗਰੀ ਚਾਹੀਦੀ ਹੈ। ਬਿਨਾਂ ਡਿਗਰੀ ਤੋਂ ਕੋਈ ਬੰਦਾ ਮੈਡੀਸਨ ਪ੍ਰੈਕਟਿਸ ਨਹੀਂ ਕਰ ਸਕਦਾ। ਕੀ ਇਹ ਜਿਹੜੇ ਬੰਦੇ ਜਿਹੜੇ ਤੇਲ ਲਾ ਲਾ ਕੇ, ਅਨੋਇੰਟਡ ਆਇਲ ਲਾ ਲਾ ਕੇ, ਹਰ ਤਰੀਕੇ ਦਾ, ਕੈਂਸਰ ਦਾ, ਏਡਸ ਦਾ, ਟਿਊਮਰਸ ਦਾ, ਹਰ ਤਰੀਕੇ ਦਾ ਇਲਾਜ ਕਰ ਰਹੇ, ਕੀ ਇਹ ਡਾਕਟਰ ਹੈ? ਇਹਨਾਂ ਦਾ ਕੀ ਬੈਕਗ੍ਰਾਉਂਡ ਹੈ? ਕੀ ਮੈਡੀਕਲ ਨੌਲੇਜ ਹੈ?
ਤੇਲ ਦੀ ਵੀ ਚੈਕਿੰਗ ਹੋਣੀ ਚਾਹੀਦੀ, ਉਹ ਤੇਲ ਦੀ ਵੀ ਚੈਕਿੰਗ ਹੋਣੀ ਚਾਹੀਦੀ।
ਤੇ ਇਹ ਜਿਹੜਾ ਹੈਗਾ, it is against ਜਿਹੜੇ ਬੀਐਨਐਸ ਦੇ ਸੈਕਸ਼ਨਸ ਹੈਗੇ ਆ, ਸੈਕਸ਼ਨ ਤਿੰਨ ਸੌ ਅਠਾਰਾਂ ਚੀਟਿੰਗ, ਤਿੰਨ ਸੌ ਉੱਨੀ ਚੀਟਿੰਗ ਬਾय ਪਰਸੋਨੇਸ਼ਨ, ਇੱਕ ਸੌ ਪੰਦਰਾਂ, ਇੱਕ ਸੌ ਤੇਈ, ਇੱਕ ਸੌ ਛੇ, ਤਿੰਨ ਸੌ ਪੈਂਤੀ, ਤਿੰਨ ਸੌ ਛੱਤੀ, ਤਿੰਨ ਸੌ ਅਠੱਤੀ, ਇੱਕ ਸੌ ਗਿਆਰਾਂ, ਇਹ ਸਾਰਿਆਂ ਦੇ ਅੰਡਰ ਜਿਹੜੇ ਬੰਦੇ ਹੈ ਬੁੱਕ ਕੀਤੇ ਜਾ ਸਕਦੇ ਆ ਅੱਜ ਦੇ ਅੱਜ। ਲੇਕਿਨ ਸਾਡਾ ਪ੍ਰਸ਼ਾਸਨ ਇਹਨਾਂ ਤੇ ਐਕਸ਼ਨ ਕਿਉਂ ਨਹੀਂ ਲੈ ਰਿਹਾ? ਇਹ ਸਭ ਤੋਂ ਵੱਡਾ ਸਵਾਲ ਹੈ। ਤੇ ਉਹਦਾ ਜਵਾਬ ਹੈ ਕਿ ਪੋਲੀਟੀਕਲ ਵੋਟ ਬੈਂਕ ਬਣ ਗਿਆ ਹੈ, ਠੀਕ ਹੈ ਨਾ? ਇਹਨਾਂ ਇਹਨਾਂ ਚੀਜ਼ਾਂ ਦਾ ਧਰਮ ਨਾਲ ਹੁਣ ਕੋਈ ਲੈਣਾ ਦੇਣਾ ਨਹੀਂ ਰਿਹਾ। ਜਿਹੜੇ ਬੰਦੇ ਨਾਲ ਜਿੰਨੇ ਲੋਕ ਐਸੋਸੀਏਟਿਡ ਹੋ ਗਏ ਹੈ, ਇਹ ਇੱਕ ਵੋਟ ਬੈਂਕ ਬਣ ਗਿਆ ਹੈ। ਸਾਰੇ ਪੋਲੀਟੀਸ਼ੀਅਨਸ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਦੇ ਡੇਰੇ ਜਾਂਦੇ ਆ, ਇਹਨਾਂ ਤੋਂ ਵੋਟਾਂ ਮੰਗਦੇ ਆ, ਮੰਗਦੇ ਨਹੀਂ, ਖਰੀਦਦੇ ਆ ਬੇਸਿਕਲੀ, ਠੀਕ ਹੈ ਨਾ? ਖਰੀਦਦੇ ਆ। ਤੇ ਇਹ ਜਿਹੜਾ ਹੈਗਾ, ਇਹ ਸਾਡੀ ਡੈਮੋਕ੍ਰੇਸੀ ਇਹਦੇ ਨਾਲ ਬਿਲਕੁਲ ਹੀ ਖਤਮ ਹੋ ਜਾਏਗੀ। ਜੇ ਪੈਸੇ ਦੇ ਸਿਰ ਤੇ ਵੋਟਾਂ ਪੈਣਾ ਸਟਾਰਟ ਹੋ ਗਈਆਂ, That is a bye bye to a democracy. ਅਗਲੇ ਪੰਜ ਦਸ ਸਾਲਾਂ ਵਿੱਚ ਸਾਨੂੰ ਇਲੈਕਸ਼ਨ ਕਰਾਉਣ ਦੀ ਲੋੜ ਨਹੀਂ ਕਰਨੀ ਪੈਣੀ। ਡੇਰੇ ਵਾਲਿਆਂ ਦੀ ਇਕੱਠੀ ਮੀਟਿੰਗ ਕਰਾ ਕੇ ਉਹਨਾਂ ਨੂੰ ਪੁੱਛ ਲਓ ਕਿਹਨੂੰ ਐਮਪੀ ਬਣਾਉਣਾ ਹੈ, ਕਿਹਨੂੰ ਐਮਐਲਏ ਬਣਾਉਣਾ ਹੈ, ਕਿਹਨੂੰ ਕਾਉਂਸਲਰ ਬਣਾਉਣਾ ਹੈ, ਤੇ ਜਿਨ੍ਹਾਂ ਨੂੰ ਕਹਿਣਗੇ ਬਣਾ ਦਿਓ, ਇਲੈਕਸ਼ਨ ਦੇ ਪੈਸੇ ਕਰਨੇ ਬੰਦ ਕਰ ਦਿਓ। ਤੇ ਜਿਹੜੇ ਅਗਲੇ ਪੰਜ ਸਾਲ ਹੈ, ਮੈਂ ਸਾਰੇ ਬੰਦੇ ਜਿਹੜੇ ਦੇਖ ਰਿਹਾ, ਉਹਨਾਂ ਨੂੰ ਦੱਸ ਰਿਹਾ, ਜੋ ਹਾਲਾਤ ਹੈ, ਜੇ ਇਹਨਾਂ ਨੂੰ ਨਾ ਰੋਕਿਆ ਗਿਆ, ਅਗਲੇ ਪੰਜ ਸਾਲਾਂ ਦੇ ਵਿੱਚ ਜਿੰਨੇ ਪੰਜਾਬ ਦੇ ਰੂਰਲ ਏਰੀਆਜ਼ ਹੈ, ਸਾਡੇ ਨਾ ਇੱਥੇ ਕੋਈ ਸਾਡਾ ਗੁਰਦੁਆਰਾ ਰਹਿਣਾ, ਨਾ ਕੋਈ ਮੰਦਿਰ ਰਹਿਣਾ, ਤੇ ਜਿਹੜਾ ਕੋਈ ਰਹਿ ਵੀ ਗਿਆ, ਉਹਨਾਂ ਕੋਲੇ ਪ੍ਰਸ਼ਾਦ ਦੇਣ ਦੇ ਵੀ ਪੈਸੇ ਨਹੀਂ ਹੋਣੇ, ਤੇ ਉੱਥੇ ਕੋਈ ਦੋ ਸਰਵਿਸ ਕਰਨ ਵਾਲੇ ਦੋ ਬੰਦੇ ਵੀ ਨਹੀਂ ਖੜੇ ਹੋਣਗੇ। ਇਸ ਕਰਕੇ ਬੜਾ ਕ੍ਰਿਟੀਕਲ ਇਸ਼ੂ ਹੈ, ਇਹਨੂੰ ਸਾਨੂੰ ਬੜੇ ਤਰੀਕੇ ਨਾਲ ਐਡਰੈਸ ਕਰਨਾ ਪੈਣਾ ਹੈ। ਬਾਕੀ ਇੱਕ ਹੋਰ ਬੜੀ ਇਲੀਗੈਲਿਟੀ ਕਿ ਜਿਹੜਾ ਵੀ ਬੰਦਾ ਕਨਵਰਟ ਹੋ ਰਿਹਾ ਹੈ, ਉਹ ਕਨਵਰਟ ਹੋ ਤਾਂ ਰਿਹਾ, ਬਟ ਔਨ ਪੇਪਰ ਨਹੀਂ ਉਹ ਕਨਵਰਟ ਹੋ ਰਿਹਾ। ਇਹਦਾ ਕੀ ਰੀਜ਼ਨ ਹੈ? ਰੀਜ਼ਨ ਇਹ ਹੈ ਕਿ ਜਿਹੜਾ ਕੋਈ ਬੰਦਾ ਰਿਜ਼ਰਵੇਸ਼ਨ ਦਾ ਬੈਨੀਫਿਟ ਲੈ ਰਿਹਾ, ਠੀਕ ਹੈ ਨਾ, ਉਹ ਬੰਦਾ ਕਨਵਰਟ ਹੋ ਕੇ ਇਹਨਾਂ ਤੋਂ ਬੈਨੀਫਿਟ ਵੀ ਲੈ ਰਿਹਾ ਕਿ ਕਨਵਰਜਨ ਦੇ ਜੋ ਵੀ ਬੈਨੀਫਿਟ ਮਿਲ ਰਿਹਾ ਉਹਨੂੰ ਲੈ ਲਓ, ਬਟ ਉਹ ਆਪਣੇ ਜਿਹੜੇ ਬੈਨੀਫਿਟ ਸਿੱਖ ਤੇ ਹਿੰਦੂ ਭਰਾਵਾਂ ਨੂੰ ਰਿਜ਼ਰਵੇਸ਼ਨ ਦੇ ਆ, ਉਹ ਬੈਨੀਫਿਟ ਨਹੀਂ ਛੱਡਦਾ ਪਿਆ। ਕੀ ਇਹ ਰਾਈਟ ਹੈ? ਕੀ ਇਹ ਐਥੀਕਲ ਹੈ? ਕੀ ਇਹ ਲੀਗਲ ਹੈ ਕਿ ਜਿਹੜਾ ਧਰਮ ਤੁਸੀਂ ਛੱਡ ਹੀ ਦਿੱਤਾ ਯਾਰ, ਤੁਸੀਂ ਦੂਸਰਾ ਧਰਮ ਅਪਣਾ ਲਿਆ, ਠੀਕ ਹੈ ਨਾ, ਤੁਸੀਂ ਉਹ ਧਰਮ ਛੱਡ ਦਿਓ? ਇਸ ਕਰਕੇ ਕਈ ਇਦਾਂ ਦੇ ਹੋਰ ਪੁਆਇੰਟਸ ਹੈ। ਬੜੇ ਸਾਰੇ ਬੰਦੇ ਜਿਹੜੇ ਹੈਗੇ ਆ ਕਨਵਰਟ ਹੋ ਰਹੇ ਆ, ਉਹ ਆਪਣਾ ਪਹਿਰਾਵਾ ਨਹੀਂ ਛੱਡ ਰਹੇ, ਠੀਕ ਹੈ ਨਾ, ਪੱਗਾਂ ਪਾ ਰਹੇ ਆ, ਸਿੱਖ ਸਰੂਪ ਪਾ ਰਹੇ ਆ, ਉਹ ਪਾ ਕੇ ਚਰਚਾਂ ਵਿੱਚ ਜਾ ਰਹੇ ਆ। ਤੁਸੀਂ ਯਾਰ ਜੇ ਸਿੱਖੀ ਛੱਡਤੀ, ਠੀਕ ਹੈ ਨਾ, ਤੁਸੀਂ ਉਹਦਾ ਪਹਿਰਾਵਾ ਵੀ ਛੱਡ ਦਿਓ। What is a big deal? ਪਹਿਰਾਵਾ ਵੀ ਛੱਡ ਦਿਓ। It is logical. ਤੇ ਜਿਹੜੀ ਐਥੀਕਲ ਗੱਲ ਮੈਂ ਕਰ ਰਿਹਾ, ਜਿਹੜਾ ਰਿਲੀਜਨ ਛੱਡਤਾ, ਪਲੀਜ਼ ਉਹਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਛੱਡ ਦਿਓ। ਇਹ ਪੈਸ ਪੈਸਟਰ ਬੁਲਾ ਰਹੇ ਆ ਬੜੇ ਸਾਰੇ ਜਿਹੜੇ ਵਿਦਆਊਟ ਵੀਜ਼ਾ ਵਾਇਲੇਸ਼ਨ ਕਰਕੇ ਇੱਥੇ ਆ ਰਹੇ ਹੈ। That is a violation of
ਆਪਣੇ ਮਨ ਤੋਂ ਕੋਈ ਕਨਵਰਟ ਹੋ ਰਿਹਾ ਤੇ ਅਸੀਂ ਉਹਨੂੰ ਨਹੀਂ ਕਹਿ ਸਕਦੇ, ਪਰ ਕਿਸੇ ਲਾਲਚ ਵਸ਼ ਅਸੀਂ ਕਨਵਰਟ ਕਰ ਰਹੇ ਹਾਂ, ਉਹਦਾ ਜਿਹੜਾ ਕੋਈ ਨਾ ਕੋਈ ਕਾਨੂੰਨ ਬਣਨਾ ਚਾਹੀਦਾ, ਜਿਵੇਂ ਬਾਕੀ ਸਟੇਟਾਂ 'ਚ। ਪੰਜਾਬ ਕਿਉਂ ਨਹੀਂ ਲੈ ਕੇ ਆ ਰਹੇ? ਕੁਛ ਡੇਰਾਵਾਦ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ, ਡੇਰਾਵਾਦ ਜਿਹੜਾ ਹਾਵੀ ਹੋ ਰਿਹਾ ਸਾਡੇ ਪੋਲੀਟੀਕਲ ਸਿਸਟਮ ਉੱਤੇ ਵੀ, ਤੇ ਆਪਾਂ ਨੂੰ ਉਹ ਤੋਂ ਬਾਹਰ ਨਿਕਲਣਾ ਪੈਣਾ, because we are a secular state basically, ਹੈ ਨਾ ਜੀ। ਧਰਮਾਂ ਦੇ ਹਿਸਾਬ ਨਾਲ ਸਾਡਾ ਦੇਸ਼ ਨਹੀਂ ਚੱਲਦਾ, ਪਰ ਪਾਰਟੀਆਂ ਇਹ ਸੋਚਦੀਆਂ ਨੇ ਕਿ ਅਸੀਂ ਧਰਮਾਂ ਨੂੰ ਅੱਗੇ ਰੱਖ ਕੇ ਚੱਲੀਏ। ਅਸੀਂ ਸਾਰੇ ਆਪਸੀ ਭਰਾ ਵਾਂ, ਸਾਰੇ ਧਰਮ ਸਤਿਕਾਰਯੋਗ ਹੈ। ਮੈਂ ਇਹ ਕਹਿਣਾ ਚਾਹੂੰਗਾ ਕਿ ਫੋਰਸ ਕਨਵਰਜਨ ਤੇ ਸਪੈਸ਼ਲੀ ਜਿਹੜੀ ਆਪਾਂ ਹੀਲਿੰਗ ਦੀ ਗੱਲ ਕਰਦੇ ਆ, ਉਹ ਗੱਲਾਂ ਬਹੁਤ ਹੀ ਖਤਰਨਾਕ ਨੇ। ਸਿੱਧਾ ਹੀ ਚੈਲੰਜ ਹੈ ਸਾਇੰਸ ਨੂੰ ਤੇ ਮੈਡੀਕਲ ਐਜੂਕੇਸ਼ਨ ਨੂੰ। ਕਾਈਂਡਲੀ ਉਹ ਗੱਲਾਂ ਨਾ ਕੀਤੀਆਂ। ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਹੋ ਗਏ ਨੇ, ਹੁਣ ਉਹ ਆਪਾਂ ਉਹ ਉਹ ਜਨਰੇਸ਼ਨ ਜਿਹੜੀ ਹੈ ਨਾ ਥੋੜ੍ਹੀ ਜਿਹੜੀ ਬਲੀਵ ਕਰਦੀ ਇਹਨਾਂ ਚੀਜ਼ਾਂ ਤੇ, ਹੌਲੀ ਹੌਲੀ ਸਾਡੇ ਜੋ ਜਨਰੇਸ਼ਨ ਨਹੀਂ, ਹੁਣ ਜੈਨ ਜ਼ੈਡ ਦਾ ਜ਼ਮਾਨਾ ਆ ਗਿਆ। ਕਾਈਂਡਲੀ ਇਹ ਚੀਜ਼ਾਂ ਕਰਕੇ ਨਾ ਕਿਸੇ ਨੂੰ ਬਖਲਾਇਆ ਜਾਵੇ, ਮੈਂ ਤੈਨੂੰ ਕੈਂਸਰ ਠੀਕ ਕਰ ਦਿਆਂਗਾ, ਮੈਂ ਉਹ ਕਰ ਦਾਂਗਾ। ਯਾਰ ਫਿਰ ਤਾਂ ਅਸੀਂ ਜਿਹੜੇ ਇੰਨੀਆਂ ਰਿਐਕਸ਼ਨਸ ਪੜ੍ਹਾਈ ਦੀਆਂ ਇੰਨੀਆਂ ਔਖੀਆਂ ਔਖੀਆਂ ਤਾਂ ਬੰਦ ਹੀ ਕਰ ਦਈਏ, ਅਸੀਂ ਵੀ ਉਹੀ ਹੱਲ ਲੱਭ ਲਈਏ, ਬੱਚਿਆਂ ਨੂੰ ਪੜ੍ਹਾ ਦਈਏ ਉਹੀ, ਭਾਈ ਤੂੰ ਤਾਂ ਡਾਕਟਰ ਇੱਥੋਂ ਬਣਾ ਦਿਆਂਗੇ ਤੈਨੂੰ। ਐਡੀ ਮਿਹਨਤ ਕਰਕੇ ਬੰਦਾ ਨੀਟ ਦਾ ਪੇਪਰ ਕਲੀਅਰ ਕਰਕੇ ਡਾਕਟਰ ਬਣਦਾ, ਫਿਰ ਐਮਡੀ ਕਰਦਾ, ਫਿਰ ਸੁਪਰ ਸਪੈਸ਼ਲਿਸਟ ਕਰਦਾ। ਇਹ ਤਾਂ ਉਹ ਸਾਰੇ ਡਾਕਟਰ ਦੇ ਮੂੰਹ ਦੇ ਵਿੱਚ ਚਪੇੜ ਮੈਂ ਤਾਂ ਕਹਾਂਗਾ, ਹੈ ਨਾ ਜੀ। ਸੋ ਬੇਨਤੀ ਹੈ, ਜਿਹੜੇ ਇੰਨੇ ਪੜ੍ਹ ਲਿਖ ਕੇ ਡਾਕਟਰ ਆਏ ਨੇ ਜਿਹੜੇ, ਉਹਨਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਉਹੀ ਸਾਡਾ ਇਲਾਜ ਵਧੀਆ ਕਰ ਸਕਦੇ। ਐਵੇਂ ਇਦਾਂ ਦੇ ਦਾਅਵੇ ਨਹੀਂ ਮਾਰਨੇ ਚਾਹੀਦੇ ਕਿ ਭਾਈ ਮੈਂ ਕੈਂਸਰ ਵੀ ਠੀਕ ਕਰ ਦਾਂਗਾ, ਉਹ ਕਰ ਦਾਂਗਾ। ਇਹ ਚੀਜ਼ਾਂ ਸਾਡੀਆਂ ਨਹੀਂ ਸਹੀ ਹੈਗੀਆਂ।
ਜੀ ਸਰ, ਜਿਵੇਂ ਇੱਕ ਵਾਰੀ ਨੀਟੂ ਸ਼ਟਰਾਂ ਵਾਲੇ ਨੇ ਇੱਕ ਵਾਰੀ ਇੱਕ ਦਵਾਈ ਬਣਾਈ ਸੀ ਇਮਿਊਨਿਟੀ ਬੂਸਟਰ ਦੀ, ਤਾਂ ਉੱਤੇ ਕਾਰਵਾਈ ਹੋ ਗਈ ਸੀ ਇਮੀਡੀਏਟਲੀ। ਉਹਨੇ ਦਾਅਵਾ ਕੀਤਾ ਸੀ ਮੈਂ ਠੀਕ ਕਰ
ਸਾਰਿਆਂ ਤੇ ਹੋਣੀ ਚਾਹੀਦੀ ਜਿਹੜਾ ਕਰੂਗਾ। ਦੇਖੋ, ਸਾਡੇ ਡਾਕਟਰ ਸਤਿਕਾਰਯੋਗ ਜਿਹੜੇ ਬੈਠੇ ਨੇ, ਇੰਨੀ ਐਜੂਕੇਸ਼ਨ ਲੈ ਕੇ ਡਾਕਟਰ ਜਿਹੜੇ ਬੈਠੇ ਨੇ ਜੀ, ਉਹ ਐਵੇਂ ਬੈਠੇ ਨੇ?
ਬਾਕੀਆਂ ਦੇ ਕਿਉਂ ਨਹੀਂ ਹੋ ਰਹੀ?
ਇੰਨੀ ਮੁਸ਼ਕਲ ਸੀਟ ਮਿਲਦੀ ਹੈ। ਅੱਜ ਦੇਸ਼ ਦੇ ਵਿੱਚ ਪੱਚੀ ਲੱਖ ਬੱਚਾ ਨੀਟ ਦੀ ਤਿਆਰੀ ਕਰਦਾ ਹੈ ਨਾ ਜੀ, ਉਸ ਤੋਂ ਬਾਅਦ ਜਾ ਕੇ ਪੇਪਰ ਦਿੰਦਾ ਤੇ ਡਾਕਟਰ ਬਣਦਾ। ਅਸੀਂ ਤਾਂ ਸਿੱਧਾ ਉਹਨਾਂ ਨੂੰ ਚੈਲੰਜ ਕਰ ਰਹੇ, ਉਹਨਾਂ ਬੱਚਿਆਂ ਨੂੰ ਚੈਲੰਜ ਕਰ ਰਹੇ ਹਾਂ ਕਿ ਯਾਰ, ਤੁਹਾਡੀ ਪੜ੍ਹਾਈ ਖਰਾਬ ਹੈਗੀ ਹੈ, ਸਾਡੇ ਕੋਲ ਆਓ, ਹੈ ਨਾ? ਗੱਲ ਤਾਂ ਇਹੀ ਹੈ ਨਾ, ਤੁਸੀਂ ਆਹ ਬਣ ਜਾਓ, ਉਹ ਤਾਂ ਸੌਖਾ ਰਸਤਾ ਹੈ। ਦੱਸੋ, ਅਸੀਂ ਕਲਾਸਾਂ 'ਚੋਂ ਜਿਹੜੀਆਂ ਇੰਨੀਆਂ ਔਖੀਆਂ ਰਿਐਕਸ਼ਨਾਂ ਕਰਾਈਆਂ, ਡੇਢ ਦੋ ਹਜ਼ਾਰ, ਉਹ ਕਰਾ ਦਿੰਦੇ ਸ਼ੁਰੂ। ਸੋ ਮੇਰਾ ਕਹਿਣ ਦਾ ਭਾਵ ਹੈ, ਇਹ ਦਾਅਵੇ ਗਲਤ ਹੈਗੇ ਨੇ, ਐਵੇਂ ਦਾਅਵੇ ਨਹੀਂ ਕਰਨੇ ਚਾਹੀਦੇ, ਨਾ ਇੱਦਾਂ ਇੰਟਾਈਜ਼ ਕਰੋ ਕਿਸੇ ਨੂੰ। ਸੋ ਬੇਨਤੀ ਹੈ, ਬੱਚਿਆਂ ਦਾ ਭਵਿੱਖ ਸੋਚਿਆ ਜਾਵੇ ਕਿ ਜਿਹੜੇ ਮੈਡੀਕਲ ਗਰਾਊਂਡ ਦੇ ਬੱਚੇ ਨੇ, ਉਹ ਕੱਲ੍ਹ ਨੂੰ ਡਾਕਟਰ ਬਣ ਕੇ ਸਾਡੇ ਵਿੱਚ ਆਣਗੇ, ਉਹ ਕੀ ਸੋਚਣਗੇ, ਹੈ ਨਾ ਜੀ, ਕਿ ਅਸੀਂ ਤਾਂ ਮਿਹਨਤਾਂ ਕਰਨੀਆਂ ਬੰਦ ਕਰ ਦਈਏ। ਸੋ ਇਹਨਾਂ ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਵੀ ਇਹਦਾ ਜਿਹੜੇ ਵੀ ਪਾਸਟਰ ਸੋਚਦੇ ਕਿ ਮੈਂ ਹੀਲ ਕਰ ਦਿਆਂਗਾ, ਜੇ ਵਾਕਈ ਉਹਨਾਂ ਦਾ ਕੋਈ ਸਾਇੰਟੀਫਿਕ ਹੈਗਾ ਤੇ ਇੱਕ ਹਸਪਤਾਲ ਖੋਲ੍ਹ ਲੈਣ, ਖੋਲ੍ਹਣ ਇੱਥੇ ਹਸਪਤਾਲ ਕਿਤੇ ਲਾਗੇ। ਅਸੀਂ ਵੀ ਜੇ ਤੋਂ ਵਾਕਈ ਅਸਰ ਹੋਏਗਾ ਤੇ ਯਾਰ ਅਸੀਂ ਵੀ ਭੇਜਾਂਗੇ ਕਿਸੇ ਨਾ ਕਿਸੇ ਕਿ ਜਾਓ ਯਾਰ, ਉਹਦਾ ਇਲਾਜ ਕਰਾਓ, ਹੈ ਨਾ?
ਹਸਪੀਟਲ ਦੀ ਲੋੜ ਹੀ ਨਾ,
ਹਸਪੀਟਲ ਵੀ ਬੰਦ ਕਰ ਦਈਏ, ਹੈ ਨਾ ਜੀ? ਕੱਲ੍ਹ ਨੂੰ ਮੈਂ ਇਹ ਵੀ ਕਹਿਣਾ ਚਾਹੂੰਗਾ ਮੈਂ ਇਹ ਵੀ ਕਹਿਣਾ ਚਾਹੂੰਗਾ ਉਹਨਾਂ ਨੂੰ ਹੀ ਕਿ ਤੁਹਾਨੂੰ ਵੀ ਕੋਈ ਤਕਲੀਫ ਹੋਵੇ, ਹਸਪਤਾਲ ਨਾ ਜਾਇਓ। ਇਹ ਵੀ ਚੈਲੰਜ ਹੈ।
ਹਾਂਜੀ, ਬਿਲਕੁਲ।
Don't go to any hospital, ਆਪਣਾ ਟ੍ਰੀਟਮੈਂਟ ਉੱਥੇ ਹੀ ਕਰਨਾ, ਠੀਕ ਹੈ ਜੀ? ਸੋ ਇਹ ਦਾਅਵੇ ਇਲਿਊਜ਼ਨ ਹੈਗੀਆਂ ਨੇ, ਨਾ ਕਰਨ, ਇਹ ਚੰਗਾ ਨਹੀਂ ਹੈਗਾ ਸਾਡੇ ਪੰਜਾਬ ਦੇ ਫੈਬਰਿਕ ਲਈ। ਕੋਸ਼ਿਸ਼ ਕੀਤੀ ਜਾਵੇ ਜੋ ਸਹੀ ਹੈ, ਠੀਕ ਹੈ? ਤੁਸੀਂ ਦੁਆ ਕਰ ਸਕਦੇ, ਕਰੋ, ਮੈਂ ਨਹੀਂ ਕਹਿੰਦਾ ਦੁਆ ਨਾ ਕਰੋ, ਦੁਆ ਕਰਨੀ ਕੋਈ ਮਾੜੀ ਗੱਲ ਨਹੀਂ ਹੈਗੀ, ਪਰ ਦਵਾ ਜਿਹੜੀ ਹੈ ਉਹ ਡਾਕਟਰ, ਇੱਕ ਲਾਇਸੈਂਸ ਬੰਦਾ ਹੀ ਦੇ ਸਕਦਾ ਹੈ। ਡਾਕਟਰਾਂ ਦੀ ਕਦਰ ਕਰੋ ਜਿਹੜੇ ਇੰਨੀਆਂ ਮਿਹਨਤਾਂ ਕਰਕੇ ਪੜ੍ਹ ਕੇ ਆਏ ਨੇ। ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਬਿਮਾਰ ਹੁੰਦਾ ਨਾ, ਉਹਨੂੰ ਇੱਕ ਟੌਪ ਦੇ ਡਾਕਟਰ ਕੋਲ ਜਾਣਾ ਪੈਂਦਾ ਜੀ, ਹੈ ਨਾ? ਏਮਸ ਵਿੱਚ ਇਲਾਜ ਕਰਾਉਣਾ ਪੈਂਦਾ। ਸੋ ਉਹਨਾਂ ਦੀ ਕਦਰ ਕਰੋ। ਆਪਾਂ ਸਾਰੇ ਇੱਥੇ ਖੜੇ ਆ, ਕਿਸੇ ਨੂੰ ਕਿਸੇ ਨੂੰ ਕਦੀ ਕੋਈ ਏਲਮੈਂਟ ਹੁੰਦੀ ਹੈ ਤੇ ਆਪਾਂ ਕਿੱਥੇ ਦੌੜਦੇ ਆ? ਡਾਕਟਰਾਂ ਕੋਲ ਹੀ ਜਾਂਦੇ ਹਾਂ। ਇਹ ਡਾਕਟਰਾਂ ਨੂੰ ਵੀ ਆਪਾਂ ਬੈਕ ਟਰੈਕ ਕਰਦੇ ਪਏ ਇਹਨਾਂ ਚੀਜ਼ਾਂ ਨਾਲ। ਸੋ।